Shorthand English ਦੀ ਅਲਫਾਬੈਟਸ ਆਪਾਂ ਕਰਨ ਜਾ ਰਹੇ ਹਾਂ। ਪਹਿਲਾ ਅੱਖਰ ਹੈਗਾ ਕੇ। ਅੱਖਰ ਲਾਈਨ ਤੇ ਪਾਵਾਂ ਕੇ, ਗੇ। ਕੇ ਲਾਈਟ ਆ, ਗੇ ਡਾਰਕ ਆ। ਚੇ ਲਾਈਟ ਆ, ਜੇ ਡਾਰਕ ਆ। ਤੁਸੀਂ ਪੈਨਸਲ ਨਾਲ ਲਿਖਣਾ, ਤੁਹਾਨੂੰ ਲਾਈਟ ਦਾ ਪਤਾ ਲੱਗੂ। ਇੱਥੇ ਸਾਰੇ ਸਾਰੇ ਡਾਰਕ ਲੱਗਦੇ ਪਏ ਆ। ਚੇ ਲਾਈਟ, ਜੇ dark, T light, D dark, P light, B dark ਤੇ ਰੇ ਥੱਲੋਂ ਉੱਪਰ ਨੂੰ। ਸਿਰਫ ਰੇ ਆ ਜਿਹੜਾ ਥੱਲੋਂ ਉੱਪਰ ਨੂੰ ਜਾਣਾ, ਆਰ ਨਹੀਂ ਕਹਿਣਾ ਆਪਾਂ, ਰੇ ਬੋਲਾਂਗੇ। ਇਹ ਕੇ ਲਾਈਟ, ਗੇ ਡਾਰਕ, ਚੇ light, J dark, T light, D dark, P light, B dark ਤੇ ਰੇ। ਰੇ ਬੋਲਾਂਗੇ, ਆਰ ਨਹੀਂ ਕਵਾਂਗੇ। ਇਹਨੂੰ ਆਪਾਂ ਸੀ ਐਚ ਚੇ ਤੇ ਜੇ, ਟੀ ਡੀ ਪੀ ਬੀ, ਇਹਨੂੰ ਆਪਾਂ ਕੇ ਤੇ ਇਹਨੂੰ ਆਪਾਂ ਗੇ ਕਵਾਂਗੇ, ਜੀ ਨਹੀਂ ਕਹਿਣਾ, ਗੇ ਆ ਇਹ। ਇਹ ਆਪਣਾ ਪਹਿਲਾ ਸਰਕਲ ਆ। ਡਾਇਰੈਕਸ਼ਨ ਸਮਝਣ ਵਾਸਤੇ ਆ ਤੁਸੀਂ ਡਾਇਗਰਾਮ ਨੂੰ ਦੇਖ ਸਕਦੇ ਹੋ। ਇਹ ਡਾਇਗਰਾਮ ਸਿਰਫ ਡਾਇਰੈਕਸ਼ਨ ਸਮਝਣ ਵਾਸਤੇ ਆ। ਆਪਣੀ ਬੇਸ ਲਾਈਨ ਜਿਹਤੇ ਅੱਖਰ ਲਿਖੇ ਜਾ ਰਹੇ ਆ, ਆਹ ਦੀ ਡਾਇਰੈਕਸ਼ਨਸ ਆ। ਕੇ ਤੇ ਗੇ ਇੱਥੇ ਆ ਗਏ, ਕੇ ਗਏ ਆਹ ਵਾਲੀ ਸਾਈਡ, ਆਪਾਂ ਇੱਥੋਂ ਇੱਧਰ ਨੂੰ ਪਾ ਰਹੇ ਹਾਂ, ਕੇ ਗਏ ਇੱਧਰ ਸਾਈਡ ਆਪਣਾ ਰੇ ਆ ਗਿਆ, ਰੇ। ਇੱਥੇ ਚੇ, ਜੇ, ਟੀ, ਡੀ, ਪੀ ਤੇ ਬੀ। ਕੇ ਗਏ ਆ ਦੋ ਆਪਾਂ ਇੱਧਰ ਨੂੰ ਲਿਖੇ ਹੋਏ ਅੱਖਰ, ਫਿਰ ਆਪਣਾ ਰੇ ਆ ਗਿਆ, ਥੱਲੋਂ ਉੱਪਰ ਨੂੰ ਆ ਗਿਆ, ਇਹਦਾ ਐਰੋ ਲੱਗਾ, ਥੱਲੋਂ ਉੱਪਰ ਨੂੰ ਜਾ ਰਹੇ ਆ। ਇੱਧਰ ਚੇ ਤੇ ਜੇ ਆਹ ਡਾਇਰੈਕਸ਼ਨ, ਟੀ ਤੇ ਡੀ ਬਿਲਕੁਲ ਸਿੱਧੇ ਹੋ ਗਏ ਆ ਦੋਨੋਂ। ਇੱਧਰ ਫਿਰ ਪੀ ਬੀ ਜਿਹੜੇ ਡਾਇਰੈਕਸ਼ਨ ਇੱਧਰ ਹੋ ਗਈ। ਇਸ ਸਰਕਲ ਦੇ ਅਕੋਰਡਿੰਗ ਹੀ ਸਾਰੇ ਅੱਖਰ ਬਣੇ ਹੋਏ ਆ। ਇਹਨੂੰ ਦੇਖੋ, ਸਾਈਜ਼ ਬਰਾਬਰ ਹੋ, ਕੋਈ ਛੋਟਾ ਵੱਡਾ ਨਹੀਂ ਹੈਗਾ, ਸਿਰਫ ਲਾਈਟ ਦਾ ਧਿਆਨ ਰੱਖਣਾ, ਜਿਹੜੀ ਰੇ ਆ ਉਹ ਵੀ ਲਾਈਟ ਆ। ਕੇ ਲਾਈਟ, ਗੇ ਡਾਰਕ, ਚੇ light, J dark, T light, D dark, P light ਤੇ ਬੀ ਡਾਰਕ ਤੇ ਰੇ ਵੀ ਲਾਈਟ ਆ। ਇਹ ਦੇਖੋ ਜੀ।